ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਮਹਾਰਾਜਾ ਰਣਜੀਤ ਸਿੰਘ ਜੀ ਦੀ 185ਵੀਂ ਬਰਸੀ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਮੌਜੂਦਾ ਪ੍ਰਧਾਨ ਬਾਬਾ ਜੋਰਾਵਰ ਸਿੰਘ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਸਾਂਸਮਾਲ ਸਾਂਸੀ ਸਮਾਜ ਦੇ ਮੈਂਬਰ ਹਾਜ਼ਰ ਸਨ। ਇਸ ਮੌਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਤੇ ਸਰੋਪਾ ਅਤੇ ਹਾਰ ਪਹਿਨਾਇਆ ਗਿਆ ਅਤੇ ਰਾਸ਼ਟਰੀ ਪ੍ਰਧਾਨ ਮੰਗਤ ਰਾਮ ਜੀ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਤੇ ਚਾਨਣ ਪਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦੇ ਵੱਡੇ ਵਡੇਰੇ ਸੱਸੀ ਕਬੀਲੇ ਦੇ ਪੈਦਾ ਹੋਏ ਹਨ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਪਿੰਡ ਵਾਸੀਆਂ ਦੀ ਬਹੁਤ ਮਦਦ ਕੀਤੀ ਸੀ। ਸੋ ਉਹਨਾਂ ਦੇ ਪੂਰਨਿਆਂ ਤੇ ਸਾਨੂੰ ਵੀ ਚੱਲਣਾ ਚਾਹੀਦਾ ਹੈ ਅਤੇ ਮੁਸੀਬਤ ਦੇ ਵੇਲੇ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਰਿਟਾਇਰਡ ਇੰਸਪੈਕਟਰ ਸਰਦਾਰ ਜਗੀਰ ਸਿੰਘ, ਸਰਦਾਰ ਮੇਜਰ ਸਿੰਘ, ਓਮ ਪ੍ਰਕਾਸ਼, ਜ਼ਿਲ੍ਹਾ ਪ੍ਰਧਾਨ ਜਥੇਦਾਰ ਧੀਰਾ ਸਿੰਘ ਮਜੀਠਾ, ਸਰਦਾਰ ਸਵਿੰਦਰ ਸਿੰਘ ਜੇਠੂ ਨੰਗਲ ਅਤੇ ਇਹਨਾਂ ਤੋਂ ਇਲਾਵਾ ਗੁਰਬਚਨ ਸਿੰਘ, ਬਲਵਿੰਦਰ ਸਿੰਘ, ਰਣਧੀਰ ਸਿੰਘ, ਗੁਲਜ਼ਾਰ ਸਿੰਘ ਆਦਿ ਮੈਂਬਰ ਹਾਜ਼ਰ ਸਨ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮੈਂ ਮੰਗਤ ਰਾਮ ਮਾਹਲਾ, ਰਾਸ਼ਟਰੀਆ ਪ੍ਰਧਾਨ, ਔਰ ਮੈਂ ਅੱਜ ਇਹ ਜੋ ਸਮਾਗਮ ਹੈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਬਰਸੀ, 185ਵੀਂ ਬਰਸੀ ਹੈ, ਤੋ ਹਰ ਸਾਲ ਹੀ ਅਸੀਂ ਇਹ ਬਰਸੀ ਆਪਣੇ ਸਾਂਸਮਾਲ ਸਾਂਸੀ ਸਮਾਜ ਵੱਲੋਂ ਮਨਾਉਂਦੇ ਆ ਰਹੇ ਹਾਂ। ਔਰ ਇਹ ਬਰਸੀ ਜੋ ਹੈ ਬੜੀ ਇੱਕ ਮਹਾਨਤਾ ਰੱਖਦੀ ਹੈ ਕਿ ਸ਼ੇਰੇ ਪੰਜਾਬ, ਜਿਹਨੂੰ ਪੰਜਾਬ ਹੀ ਨਹੀਂ ਬਲਕਿ ਪੂਰਾ ਹਿੰਦੁਸਤਾਨ ਕੀ ਵਰਲਡ ਜਾਣਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਨੂੰ। ਉਹ ਇੱਕ ਵਧੀਆ ਸ਼ਾਸਕ ਸਨ ਔਰ ਉਹਨਾਂ ਨੇ ਪੰਜਾਬ ਦੇ ਵਿੱਚ ਬੜਾ ਇੱਕ ਵਧੀਆ ਰਾਜ ਕੀਤਾ। ਸੋ ਜਿਸ ਕਰਕੇ ਇਹ ਜਿਹੜੀ ਸਾਂਸੀ ਕੌਮ ਹੈ, ਇਹ ਹਰ ਸਾਲ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੀ ਹੈ। ਪਰ ਇੱਥੇ ਕੁਝ ਥੋੜ੍ਹਾ ਜਿਹਾ ਕਈਆਂ ਨੂੰ ਮਨ ਵਿੱਚ ਹੈ ਕਿ ਮਹਾਰਾਜਾ ਰਣਜੀਤ ਸਿੰਘ ਜਿਹੜਾ ਇਹ ਸਾਂਸੀ ਕਿਵੇਂ ਹੈ। ਪਰ ਇੱਥੇ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਹਾਂ, ਸਰਦਾਰ ਜਗੀਰ ਸਿੰਘ ਜੀ ਵੀ, ਉਹਨਾਂ ਨੇ ਵੀ ਅੱਜ ਦੇ ਪ੍ਰੈਸ ਨੋਟ ਵਿੱਚ ਇਹ ਗੱਲ ਕਹੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮੁੱਖ ਵੱਡ ਵਡੇਰਾ ਸੀਗਾ, ਉਹ ਜਾਦੂਮਾਨ ਸਾਂਸੀ ਸੀ। ਬਿਨਾਂ ਸ਼ੱਕ ਉਹਦਾ ਪਿਤਾ ਭਾਵੇਂ ਕਾਲੂ ਵਿਰਕ ਕਬੀਲੇ ਦਾ ਸੀ, ਪਰ ਉਹ ਇੱਕ ਨਾਂ ਦਾ ਪਿਤਾ ਸੀਗਾ। ਪਰ ਜਿਹੜਾ ਜਾਦੂਮਾਨ ਸੀ, ਇਹ ਇੱਕ ਸਾਂਸੀ ਦਾ ਪੁੱਤਰ ਸੀ ਔਰ ਇਹਦਾ ਜਨਮ ਇੱਥੇ ਅੰਮ੍ਰਿਤਸਰ ਪਿੰਡ ਸੈਂਸਰਾ ਵਿਖੇ ਹੋਇਆ। ਸੋ ਇਸ ਕਰਕੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਕਾਲੂ ਤੋਂ ਲੈ ਕੇ, ਜਾਦੂਮਾਨ ਸਾਂਸੀ ਤੋਂ ਲੈ ਕੇ ਥੱਲੇ ਤੱਕ ਇਹ ਸਾਰੇ ਵੱਡ ਵਡੇਰੇ ਹਨ, ਵੱਡੇ ਹਨ। ਅਤੇ ਇਹ ਇਤਿਹਾਸ ਜਿਹੜਾ ਹੈ ਸਾਡੇ ਸਾਂਸੀ ਜਾਤੀ ਨਾਲ, ਸਾਡੀ ਸਾਂਸੀ ਭਾਈਚਾਰੇ ਨਾਲ ਜੁੜਦਾ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਨਾ ਕਹਿੰਦਾ ਆ। ਅੱਜ ਦਾ ਜਿਹੜਾ ਇਹ ਦਿਨ ਆ, ਸਾਡੇ ਵਾਸਤੇ ਇੱਕ ਸ਼ੋਕਮਈ ਵੀ ਆ, ਬੜਾ ਦੁਖਦਾਇਕ ਵੀ ਆ ਕਿ ਸਾਡੀ ਭਾਈਚਾਰੇ ਦੇ ਵਿੱਚੋਂ ਇਹ ਇੱਕ ਬੜਾ ਇੱਕ ਮਹਾਨ ਰਾਜਾ, ਬੜੀ ਇੱਕ ਮਹਾਨ ਸ਼ਖਸੀਅਤ ਜਿਹੜੀ ਕਿ ਅੱਜ ਸਾਡੇ ਵਿੱਚ ਨਹੀਂ ਮੌਜੂਦ, ਪਰ ਫਿਰ ਵੀ ਅਸੀਂ ਉਹਨੂੰ ਹਰ ਸਾਲ ਯਾਦ ਰੱਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਸਾਡੇ ਵਾਸਤੇ ਸਦਾ ਹੀ ਜ਼ਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜੋਰਾ ਸਿੰਘ ਵੱਲਾ, ਜੋ ਅੱਜ ਕੰਪਨੀ ਬਾਗ ਵਿਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ 27 ਜੂਨ ਅੱਜ 185ਵੀਂ ਬਰਸੀ ਮਨਾਈ ਜਾ ਰਹੀ ਹੈ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰਾਜ ਤੋਂ ਬਾਅਦ ਜੋ ਰਾਜ ਕੀਤਾ ਇਹਨਾਂ ਨੇ, ਸਿੱਖ ਰਾਜ ਨੂੰ ਕਾਇਮ ਕੀਤਾ ਇਹਨਾਂ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ। ਜੋ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਵਿੱਚ ਜੋ ਸਿੱਖ ਰਾਜ ਸੀਗਾ, ਉਹ ਕੇਵਲ ਤੇ ਕੇਵਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਾਇਮ ਕੀਤਾ, ਜੋ ਕਿ ਕਾਬਲ ਕੰਧਾਰ ਤੱਕ ਇਹਨਾਂ ਦਾ ਰਾਜ ਸੀਗਾ। ਸੋ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਕੰਪਨੀ ਬਾਗ ਵਿਖੇ ਅੱਜ ਬੜੇ ਸ਼ਰਧਾ ਪੂਰਵਕ ਸਾਂਸੀ ਸਮਾਜ ਭਾਈਚਾਰਾ ਇੱਥੇ ਮਨਾ ਰਹੇ ਨੇ। ਤੋ ਦਾਸ ਵੱਲੋਂ ਇਹੀ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੋ ਬਰਸੀ ਹੈ, ਇਸ ਭਾਈਚਾਰੇ ਨੂੰ ਨਾਲ ਲੈ ਕੇ ਹਰ ਸਾਲ ਮਨਾਇਆ ਜਾਵੇ। ਜੋ ਜਿਸ ਤਰ੍ਹਾਂ ਪਿੱਛੇ ਜਿਹੇ ਇੱਕ ਕਥਾਵਾਚਕ ਨੇ ਕੁਝ ਅਪਸ਼ਬਦ ਬੋਲੇ ਸੀ ਇਸ ਕੌਮ ਬਾਰੇ, ਉਹਦੇ ਵਿੱਚ ਗਿਆਨੀ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ, ਮਹਾਰਾਜਾ ਰਣਜੀਤ ਸਿੰਘ ਹੈ, ਤੁਸੀਂ ਕਿਸ ਗੱਲ ਤੋਂ ਘਬਰਾ ਰਹੇ ਜੇ, ਤੁਸੀਂ ਵਾਰਸ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ। ਤੋ ਫਿਰ ਉਹਨਾਂ ਨੂੰ ਇੱਕ ਬਟਾਲੇ ਵਿੱਚ 27 ਜੂਨ ਪਿਛਲੇ ਸਾਲ ਜੋ ਮਨਾਈ ਗਈ, ਉਹਨਾਂ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਵੀ ਜਿਸ ਵਿੱਚ ਸ਼ੇਰੇ ਪੰਜਾਬ ਦਾ ਜ਼ਿਕਰ ਕਰਨ ਕਿ ਸ਼ੇਰੇ ਪੰਜਾਬ ਤੁਸੀਂ ਉੱਦਣ ਕਿਹਾ ਸੀ ਔਰ ਕਥਾਵਾਚਕ ਤੋਂ ਮਾਫੀ ਵੀ ਮੰਗਵਾਈ ਗਈ ਸੀ ਸਾਰੇ ਸਮਾਜ ਵੱਲੋਂ। ਜਿਹੜੇ ਉੱਥੇ ਉਹਨਾਂ ਨੂੰ ਬੁਲਾਇਆ ਗਿਆ ਵੀ ਉੱਥੇ ਕਿਹਾ ਜਾਵੇ ਕਿ ਸ਼ੇਰੇ ਪੰਜਾਬ ਦੇ ਅਸੀਂ ਵਾਰਸ ਹਾਂ, ਫਿਰ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਨਹੀਂ ਬੋਲੇ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਸਾਂਸੀ ਸਮਾਜ ਦੇ ਵਿੱਚੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ। ਸਾਨੂੰ ਸਾਰਿਆਂ ਨੂੰ ਇਹ ਜਾਗਰੂਕ ਹੋਣਾ ਪੈਣਾ ਹੈ ਕਿ ਸ਼ੇਰੇ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਜੀ ਸਾਂਸੀ ਕੌਮ ਦੇ ਵਿੱਚੋਂ ਸੀਗੇ, ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਰਾਜ ਕੀਤਾ। ਕਿਉਂ ਨਹੀਂ ਆਪਾਂ ਮੰਨਦੇ ਇਸ ਗੱਲ ਨੂੰ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੋ ਸਾਂਸੀ ਕਬੀਲੇ ਵਿੱਚੋਂ ਪੈਦਾ ਹੋਏ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਇਹ ਬਰਸੀ ਜਿਹੜੀ ਮਨਾਉਂਦੇ ਆ ਇੱਥੇ, ਪਹਿਲਾਂ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਬੜੇ ਸ਼ਰਧਾ ਪੂਰਵਕ ਮਨਾਇਆ ਕਰਦੇ ਸੀਗੇ। ਉਹਨਾਂ ਵੱਲੋਂ ਹਰ ਸਾਲ ਇੱਥੇ 27 ਜੂਨ ਨੂੰ ਬਰਸੀ ਬੜੇ ਸ਼ਰਧਾ ਦੇ ਧੂਮਧਾਮ ਨਾਲ ਮਨਾਈ ਜਾਂਦੀ ਸੀ। ਸੋ ਉਹਨਾਂ ਦੀ ਹੁਣ 19 ਜੁਲਾਈ ਨੂੰ ਬਰਸੀ ਹੈ, ਜਿਸ ਕਰਕੇ ਦਾਸ ਦੀ ਡਿਊਟੀ ਹੈ ਕਿ ਹੁਣ ਨਾਲ ਹੀ ਥੋੜ੍ਹੇ ਦਿਨਾਂ ਨੂੰ ਉਹਨਾਂ ਦੀ ਬਰਸੀ ਆ ਰਹੀ ਹੈ, ਜਿਸ ਕਰਕੇ ਹੁਣ ਆਪਾਂ ਇੱਥੇ ਇਕੱਤਰ ਹੋਏ ਹਾਂ, ਜੋ ਕਿ 27 ਜੂਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾ ਰਹੇ ਹਾਂ ਔਰ 19 ਜੁਲਾਈ ਨੂੰ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ ਬਰਸੀ ਹੈ। ਸੋ ਬੜੇ ਹੀ ਧੂਮਧਾਮ ਨਾਲ ਮਨਾਈ ਜਾਏਗੀ। ਸੋ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਵੱਲਾ ਸਬਜ਼ੀ ਮੰਡੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੜੇ ਸ਼ਰਧਾ ਪੂਰਵਕ ਨਾਲ ਜਥੇਦਾਰ ਸਿੰਘ ਸਾਹਿਬ ਬਾਬਾ ਧਰਮ ਸਿੰਘ ਜੀ ਦੀ ਬਰਸੀ ਮਨਾਈ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 19 ਜੁਲਾਈ ਨੂੰ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਵੱਲਾ ਸਬਜ਼ੀ ਮੰਡੀ ਵਿਖੇ ਪਹੁੰਚੋ। ਦਾਸ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਿਟਾਇਰਡ ਇੰਸਪੈਕਟਰ ਗੋਕੁਲ ਸਿੰਘ। ਅੱਜ ਅਸੀਂ ਸਾਰੇ ਸਾਂਸੀ ਸਮਾਜ ਦੇ
ਉੱਚੀ ਬੋਲੋ ਥੋੜ੍ਹਾ ਉੱਚੀ।
ਸਾਰੇ ਸਿੰਘ ਇਕੱਠੇ ਹੋਏ ਹਾਂ, ਕਿਉਂਕਿ ਸਾਡਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੀ ਕੁੱਲ ਦੇ ਵਿੱਚੋਂ ਸੀ। ਅਸੀਂ ਅੱਜ ਜਿੰਦਾ ਹਾਂ ਉਹਨਾਂ ਦੀ ਇਹ ਬਰਸੀ ਮਨਾਉਣ ਵਾਸਤੇ 27 ਜੂਨ, ਜੋ ਅਸੀਂ ਹਰ ਸਾਲ ਮਨਾਉਂਦੇ ਹਾਂ, ਕਿਉਂਕਿ ਸ਼ੇਰੇ ਪੰਜਾਬ ਇੱਕ ਇਕੱਲਾ ਪੰਜਾਬ ਦਾ ਨਹੀਂ ਸੀ, ਪੂਰੇ ਵਰਲਡ ਦਾ ਸੀ, ਜਿਸ 'ਤੇ ਰਾਜ ਦੇ ਵਿੱਚ ਕਦੇ ਫਾਂਸੀ ਨਹੀਂ ਸੀ ਹੋਈ, ਕਦੇ ਕਿਸੇ ਨੂੰ ਸਜ਼ਾ ਨਹੀਂ ਸੀ ਮਿਲੀ। ਇੱਕ ਮਹਾਨ ਬਾਦਸ਼ਾਹ ਹੋਇਆ ਕੌਮ ਦਾ। ਗੁਰੂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਾਅਦ ਬਾਬਾ ਬੰਦਾ ਬਹਾਦਰ ਨੇ ਆ ਕੇ ਪੰਜਾਬ ਦੇ ਵਿੱਚ ਉਹ ਸਿੱਖ ਰਾਜ ਕਾਇਮ ਕੀਤਾ ਅਤੇ ਉਸ ਤੋਂ ਬਾਅਦ ਉਸ ਰਾਜ ਨੂੰ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਚਲਾਇਆ ਅਤੇ ਲਾਸਟ ਦੇ ਵਿੱਚ ਡੋਗਰਿਆਂ ਦੇ ਅੰਗਰੇਜ਼ਾਂ ਦੇ ਹੱਥ ਆਉਣ ਦੇ ਕਾਰਨ ਇਹ ਸਾਡਾ ਰਾਜ ਜਿਹੜਾ ਉਸ ਟਾਈਮ ਦਾ ਖੁੱਸ ਗਿਆ। ਤਾਂ ਅੰਗਰੇਜ਼ਾਂ ਨੂੰ ਜਦੋਂ ਇਹ ਪਤਾ ਲੱਗਾ ਕਿ ਇਹਦੇ ਵਾਰਸ ਇਹ ਨੇ, ਤਾਂ ਸਾਨੂੰ ਪਕੜ ਪਕੜ ਕੇ ਉਹਨਾਂ ਨੇ ਜੇਲ੍ਹਾਂ 'ਚ ਸੁੱਟ ਦਿੱਤਾ। ਸਾਡੇ 'ਤੇ ਉਹਨਾਂ ਨੇ ਉਸ ਟਾਈਮ ਦਾ ਜਿਹੜਾ ਕਾਨੂੰਨ ਸੀ ਉਹ ਲਗਾ ਦਿੱਤਾ। ਅਸੀਂ ਜੰਗਲਾਂ ਵਿੱਚ ਚਲੇ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਕੌਮ ਬੜੀ ਬਹਾਦਰ ਯੋਧੇ ਕੌਮ ਆ ਅਤੇ ਇਹਨਾਂ ਨੇ ਸਾਡੇ ਕੋਲ ਰਾਜ ਅੰਗਰੇਜ਼ਾਂ ਦਾ ਖੋਹ ਲੈਣਾ ਵਾ, ਅਤੇ ਅੰਗਰੇਜ਼ਾਂ ਨੇ ਸਾਡੇ 'ਤੇ ਉਹ ਇੱਕ ਕਾਨੂੰਨ ਥਾਪ ਦਿੱਤਾ ਜਿਹੜਾ ਸਾਨੂੰ 1952, 31 ਅਗਸਤ 1952 ਨੂੰ ਜਾ ਕੇ ਸਾਨੂੰ ਆਜ਼ਾਦੀ ਮਿਲੀ ਅਤੇ ਅੱਜ ਅਸੀਂ ਜਿੰਦਾ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਗੀਰ
ਰਿਟਾਇਰ ਇੰਸਪੈਕਟਰ।
ਸਾਰੇ ਸਮਾਜ ਦੇ ਬਹੁਤ ਹੀ ਹੋਣ।
ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਸੱਜਣ, ਅਸੀਂ ਅੱਜ ਕੰਪਨੀ ਬਾਗ ਵਿਖੇ ਮਹਾਰਾਜਾ ਰਣਜੀਤ ਸਿੰਘ ਦੀ ਜੋ ਬਰਛੀ ਹੈ ਉਸ ਨੂੰ ਮਨਾ ਰਹੇ ਹਾਂ ਔਰ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨੂੰ ਹਾਰ ਪਾਇਆ ਗਿਆ ਔਰ ਸਰੋਪਾ ਪਾਇਆ ਗਿਆ। ਹਰ ਸਾਲ ਅਸੀਂ ਇਹ ਬਰਸ਼ੀ ਮਨਾਉਂਦੇ ਹਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੋ ਸਾਡੇ ਸਾਹੀ ਸਮਾਜ ਦੇ ਵਿੱਚੋਂ ਹੋਏ ਨੇ, ਇਸ ਕਰਕੇ ਅਸੀਂ ਇਹਨਾਂ ਦੇ ਜਨਮ ਦਿਨ 'ਤੇ ਇਹਨਾਂ ਦੀਆਂ ਬਰਸ਼ੀਆਂ ਮਨਾਉਂਦੇ ਆ ਰਹੇ ਹਾਂ ਔਰ ਅੱਜ ਵੀ ਅਸੀਂ ਸਾਰੇ ਇਸੇ ਕਰਕੇ ਹੀ ਇਕੱਤਰ ਹੋਏ ਹਾਂ। ਔਰ ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦਿਹਾੜਾ ਹੈ ਬੜੀ ਧੂਮ-ਧਾਮ ਨਾਲ ਪੰਜਾਬ ਦੇ ਵਿੱਚ ਮਨਾਇਆ ਜਾਵੇ। ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ ਗੱਲਾਂ ਤੇ ਬਹੁਤ ਕਰਦੇ ਹਾਂ, ਲੇਕਿਨ ਇਸ ਦੇ ਦਿਹਾੜੇ ਨੂੰ ਮਨਾਉਣ ਵਾਸਤੇ ਕੋਈ ਵੀ ਉਪਰਾਲਾ ਨਹੀਂ ਕੀਤਾ ਜਾਂਦਾ। ਇਸ ਤੋਂ ਸਾਨੂੰ ਇਜ਼ਹਾਰ ਹੁੰਦਾ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਹੈ ਇਹ ਛੋਟੀ ਕੌਮ ਦੇ ਵਿੱਚੋਂ ਹੋਏ ਨੇ, ਜਿਨ੍ਹਾਂ ਨੇ ਬਹੁਤ ਵੱਡਾ ਰਾਜ ਕੀਤਾ ਹੈ ਪੰਜਾਬ ਦੇ ਉੱਤੇ ਔਰ ਬਹੁਤ ਵਧੀਆ ਰਾਜ ਕੀਤਾ, ਹਰ ਗਰੀਬ ਦੀ ਮਦਦ ਕੀਤੀ ਹੈ। ਪਰ ਸਰਕਾਰਾਂ ਇਸ ਦੇ ਦਿਹਾੜੇ ਮਨਾਉਣ ਤੋਂ ਜੋ ਹੈ ਉਹ ਮਤਲਬ ਅੱਜ ਤੱਕ ਗੁਰੇਜ਼ ਹੀ ਕਰਦੀਆਂ ਆਈਆਂ ਨੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਜੋ ਬਰਛੀ ਹੈ, ਜੋ ਜਨਮ ਦਿਹਾੜਾ ਹੈ, ਬੜੀ ਧੂਮ-ਧਾਮ ਨਾਲ ਮਨਾ ਕੇ ਔਰ ਸਾਰਿਆਂ ਤੱਕ ਇਹ ਸੁਨੇਹਾ ਜਾਵੇ ਉਹਨਾਂ ਦੇ ਰਾਜ ਭਾਗ ਦੀਆਂ ਗੱਲਾਂ, ਜੋ ਉਸ ਸਮੇਂ ਦੇ ਵਿੱਚ ਉਹਨਾਂ ਨੇ ਬੜਾ ਲੰਬਾ ਰਾਜ ਕੀਤਾ ਔਰ ਅੱਜ ਤੱਕ ਵੀ ਯਾਦ ਸਾਰੇ ਵਰਲਡ ਦੇ ਵਿੱਚ ਕੀਤਾ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਫਿਰ ਮੈਂ ਦੁਬਾਰਾ ਬੇਨਤੀ ਕਰਦਾ ਹਾਂ ਕਿ ਔਰ ਪੁੱਛਦਾ ਵੀ ਹੈ ਕਿ ਆਪ ਇਸ ਦੇ ਦਿਹਾੜੇ ਕਿਉਂ ਨਹੀਂ ਮਨਾਏ ਜਾਂਦੇ। ਇਸ ਕਰਕੇ ਬੇਨਤੀ ਕਰਦਾ ਹਾਂ ਕਿ ਜੋ ਇਸ ਦਾ ਜਨਮ ਦਿਹਾੜਾ ਹੁੰਦਾ ਹੈ, ਬਰਸ਼ੀ ਹੁੰਦਾ ਹੈ, ਇਸ ਨੂੰ ਸਾਰੇ ਹੀ ਰਲ ਮਿਲ ਕੇ ਪੰਜਾਬ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾ ਕੇ ਔਰ ਜਿਸ ਤਰ੍ਹਾਂ ਦਾ ਇਹਨਾਂ ਰਾਜ ਕੀਤਾ, ਸਾਰਿਆਂ ਨੂੰ ਉਸ ਦੇ ਬਾਰੇ ਦੱਸਿਆ ਜਾਵੇ। ਜੋ ਆਉਣ ਵਾਲੇ ਸਮੇਂ ਦੇ ਵਿੱਚ ਹੈ, ਜੋ ਇਹਨਾਂ ਨੇ ਰਾਜ ਕੀਤਾ, ਉਸ ਤੋਂ ਸਿੱਖਿਆ ਲੈ ਕੇ ਉਹ ਜੋ ਅੱਜ ਸਰਕਾਰਾਂ ਚੱਲ ਰਹੀਆਂ ਨੇ, ਉਹ ਵੀ ਇਸੇ ਤਰ੍ਹਾਂ ਰਾਜ ਕਰਨ। ਪਿੱਛੇ ਜੇ BBC ਨੇ ਇਹ ਇੱਕ ਇਕੱਤਰਤਾ ਕੀਤੀ ਸੀ, ਗੱਲਬਾਤ ਕੀਤੀ ਕਿ ਅੱਜ ਤੱਕ ਵਰਲਡ ਦੇ ਵਿੱਚ ਜਿਹੜੇ ਰਾਜ ਚੱਲ ਰਹੇ ਨੇ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਅਜੇ ਤੱਕ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਨਹੀਂ ਚਲਾ ਸਕਿਆ। ਇਸ ਕਰਕੇ ਜੋ ਇਹ ਰਾਜ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜੋ ਉਹਨਾਂ ਨੇ ਬਹੁਤ ਲੰਬਾ ਰਾਜ ਕੀਤਾ ਔਰ ਹਰ ਗਰੀਬ ਗੁਰੂ ਸਾਰਿਆਂ ਦੀ ਜਿਹੜੀ ਉਹ ਸਹਾਇਤਾ ਕੀਤੀ ਔਰ ਸਾਰਿਆਂ ਨੂੰ ਬਰਾਬਰ ਸਮਝਿਆ, ਔਰ ਇਹੋ ਜਿਹਾ ਰਾਜ ਹੀ ਅਸੀਂ ਪੰਜਾਬ ਗੌਰਮੈਂਟ ਨੂੰ ਕਹਿੰਦੇ ਹਾਂ ਕਿ ਉਹ ਵੀ ਇੱਥੇ ਸਥਾਪਿਤ ਕਰਨ ਤਾਂ ਜੋ ਸਾਰਿਆਂ ਨੂੰ ਹੀ ਸੁੱਖ ਸਹੂਲਤਾਂ ਮਿਲ ਸਕਣ। ਮੈਂ ਇੰਨਾ ਹੀ ਕਹਿੰਦਾ ਆਇਆ, ਅੱਗੇ ਹੋਰ ਸ਼ਬਦਾਂ ਦਾ ਆਸਰਾ ਨਹੀਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।